ਸਾਢੇ ਸੱਤ ਪਹੁੰਚ ਗਏ, ਅੱਠ ਕੁ ਵਜੇ ਤੱਕ ਉੱਥੇ ਬੈਠੇ, ਉੱਥੇ ਅੰਦਰ ਮਤਲਬ ਰੈਸਟ ਰੁਸਟ ਕੀਤੀ ਭਾਈ ਨੇ, ਵਧੀਆ ਬੈਠੇ ਆ।
ਹੂੰ
ਤੇ ਨੌ ਕੁ ਵਜੇ ਐਂਟਰੀ ਸੀ ਆਪਰੇਸ਼ਨ ਥੀਏਟਰ 'ਚ, ਤੇ ਕਹਿੰਦੇ ਅੱਧੇ ਘੰਟੇ ਦਾ ਆਪਰੇਸ਼ਨ ਆ, ਤੇ ਅੱਧੇ ਘੰਟੇ ਬਾਅਦ ਭਾਈ ਨੂੰ ਆਪਾਂ ਫ੍ਰੀ ਕਰ ਦੇਣਾ।
ਅੱਛਾ। ਹਾਂ। ਤੇ ਗੱਲਬਾਤ ਕੀ ਹੋਈ ਇੱਥੇ, ਕਿੱਦਾਂ ਸਟਾਰਟ ਹੋਈ? ਇੱਥੋਂ ਜਦੋਂ ਨਿਕਲਣ ਲੱਗੇ ਉਦੋਂ ਤੁਹਾਡੇ ਨਾਲ ਕੀ ਗੱਲਬਾਤ ਕੀਤੀ ਸੀ?
ਨਹੀਂ, ਇੱਥੋਂ ਨਹੀਂ ਭਾਈ, ਫੇਸ ਟੂ ਤੋਂ ਹੀ।
ਅੱਛਾ, ਫੇਸ ਟੂ ਅਰਬਨ ਸਟੇਟ ਤੋਂ ਨਿਕਲੇ, ਕੀ ਗੱਲਬਾਤ ਹੋਈ ਸੀ?
ਹਾਂਜੀ, ਫੇਰ ਅਰਬਨ ਸਟੇਟ ਤੋਂ ਜਿੱਥੇ। ਕੋਈ ਗੱਲਬਾਤ ਨਹੀਂ ਭਾਈ, ਹੱਸਦੇ ਖੇਡਦੇ ਗਏ ਹਾਂ।
ਕੋਈ ਜਿੱਦਾਂ ਉਹਨਾਂ ਨੇ ਜਾਣਾ ਸੀਗਾ, ਅਪਾਇੰਟਮੈਂਟ ਲਈ ਸੀਗੀ, ਉਸ ਤੋਂ ਪਹਿਲਾਂ ਵੀ ਤੁਸੀਂ ਨਾਲ ਹੀ ਗਏ ਹੋਣੇ ਜਦੋਂ ਅਪਾਇੰਟਮੈਂਟ ਲੈਣ ਗਏ, ਉਦੋਂ ਕੋਈ ਗੱਲਬਾਤ ਹੋਈ ਹੋਵੇ?
ਹਾਂਜੀ ਹਾਂਜੀ। ਨਹੀਂ ਭਾਈ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੋਈ ਉਹਨਾਂ ਨਾਲ।
ਹਾਂ।
ਕੋਈ ਨਹੀਂ ਇੱਦਾਂ ਦਾ ਕੋਈ ਉਹਨਾਂ ਦੇ।
ਸੁਭਾਅ ਕਿੱਦਾਂ ਦਾ ਸੀਗਾ ਸਾਰਿਆਂ ਨਾਲ?
ਸੁਭਾਅ ਭਾਈ ਬਹੁਤ ਵਧੀਆ ਸੀ। ਹਾਂਜੀ ਭਾਈ, ਹੱਸਦੇ
ਜਿੰਨੇ ਕਾਮੇ ਸੀਗੇ ਜਾਂ ਤੁਸੀਂ ਸੀਗੇ ਜਾਂ ਹੋਰ?
ਉਹਦੇ ਹੱਸਦੇ ਖੇਡਦੇ ਕਿ ਕੋਈ ਤੇਰੀ ਗੱਲ ਹੀ ਨਹੀਂ ਸੀ।
ਹਾਂ।
ਹਾਂਜੀ, ਕੋਈ ਮਨ ਤੇ ਬੋਝ ਨਹੀਂ ਸੀ ਉਹਦੇ, ਕੋਈ ਇੱਦਾਂ ਦੀ ਚੱਕਰ ਨਹੀਂ।
ਰਸਤੇ 'ਚ ਜਦੋਂ ਕੋਈ ਗੱਲਬਾਤ, ਰਸਤੇ ਦੇ ਵਿੱਚ ਕੋਈ ਗੱਲਬਾਤ?
ਬੜਾ ਸੋਹਣਾ ਨਹਾਣਾ ਜੀ, ਬੜਾ ਸੋਹਣਾ ਮੰਦਰ ਮੱਥਾ ਟੇਕਿਆ।
ਹਾਂ।
ਬਸ ਮੁੜ ਕੇ ਕਹਿੰਦੇ ਚਲੋ ਗੱਡੀ ਖਿੱਚ ਆਪਾਂ ਸਿੱਧਾ ਅੰਮ੍ਰਿਤਸਰ। ਮੈਂ ਕਿਹਾ ਠੀਕ ਹੈ ਜੀ।
ਅੱਛਾ, ਅ, ਡੇਢ ਤੋਂ ਡੇਢ ਕੁ ਘੰਟੇ 'ਚ ਪਹੁੰਚ ਗਏ ਅੰਮ੍ਰਿਤਸਰ।
ਹਾਂਜੀ, ਡੇਢ ਘੰਟੇ ਪਹੁੰਚ।
ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਉਹ ਕਹਿੰਦੇ ਅੱਧੇ ਘੰਟੇ ਤੱਕ ਫ੍ਰੀ ਕਰ ਦੇਣਾ ਭਾਈ ਨੂੰ ਆਪਾਂ।
ਹੂੰ।
ਅੱਧਾ ਘੰਟਾ ਕਰਦਾ ਕਰਦੇ ਵੱਜ ਗਏ ਤਿੰਨ। ਫਿਰ ਮੁੰਡੇ ਦੂਜੇ ਨੇ, ਹਾਂਜੀ, ਮੁੰਡੇ ਦੂਜੇ ਨੂੰ ਫੇਰ ਪੁੱਛਿਆ ਵੀ ਭਾਈ ਇੱਦਾਂ, ਕਹਿੰਦੇ ਵੀ ਛੇ ਘੰਟੇ ਲੱਗ ਗਏ ਆਪਰੇਸ਼ਨ ਨੂੰ, ਵੀ ਆਪਰੇਸ਼ਨ ਤੇ ਵਧੀਆ ਹੋ ਗਿਆ।
ਦੁਪਹਿਰ ਦੇ? ਹੂੰ। ਹੂੰ। ਇਹੋ ਜਿਹਾ ਕਿਹੜਾ ਆਪਰੇਸ਼ਨ ਸੀਗਾ ਕਿ ਇੰਨਾ ਲੰਬਾ ਸਮਾਂ ਲੱਗ ਗਿਆ?
ਪਤਾ ਨਹੀਂ ਸਰ, ਪਤਾ ਨਹੀਂ ਕੀ ਦੱਸਾਂ, ਮੈਨੂੰ ਸਮਝ ਨਹੀਂ ਆਈ ਵੀ ਅੱਧੇ ਘੰਟੇ ਦਾ ਕਹਿ ਕੇ।
ਬਾਂਹ ਦੇ ਵਿੱਚ ਸੱਟ ਲੱਗੀ, ਬਾਂਹ ਦੇ ਵਿੱਚ ਸੱਟ ਲੱਗੀ ਆ,
ਹਾਂਜੀ, ਤਾਂ ਕਿ ਰੱਬ ਜਾਣਦਾ ਕੀ ਚੱਕਰ ਪਾਇਆ ਡਾਕਟਰਾਂ ਨੇ, ਹੁਣ ਕੀ ਕਹੀਏ ਕੀ ਨਾ ਕਹੀਏ।
ਕੋਈ ਇੰਜੈਕਸ਼ਨ ਲੱਗਾ ਗਲਤ ਜਾਂ ਕੀ ਗੱਲਬਾਤ ਹੋਈ ਉੱਥੇ ਜਦੋਂ ਵੀਡੀਓ ਇੱਕ ਜਿਹੜੀ ਵਾਇਰਲ ਹੋਣ ਲਈ ਆ ਉਹ?
ਨਹੀਂ ਭਾਈ, ਆਪਾਂ ਨੂੰ ਪਤਾ ਉਹ ਤਾਂ ਜੋ ਵੀ ਕੀਤਾ ਗਲਤ ਕੀਤਾ ਉਹਨਾਂ ਨੇ ਡਾਕਟਰਾਂ ਨੇ, ਆਪਾਂ ਇਹ ਕਹਿੰਦੇ ਆ।
ਹਾਂ। ਅੱਛਾ, ਇੱਕ ਚੀਜ਼ ਮੈਂ ਹੋਰ ਜਾਣਨਾ।
ਬਾਕੀ ਸਭ ਨਿਕਲ ਗਏ
ਅੱਛਾ ਇੱਕ
ਜਦੋਂ ਆਪਰੇਸ਼ਨ ਤੋਂ ਬਾਅਦ, ਜਦੋਂ ਅਟੈਕ ਆਇਆ।
ਤੇ ਤੁਸੀਂ ਪੁੱਛਿਆ ਜਦੋਂ ਪੁੱਛਿਆ ਨੀ ਡਾਕਟਰ ਨੂੰ ਵੀ ਇਹ ਰੰਗ ਕਿਉਂ ਚੇਂਜ ਹੋ ਰਿਹਾ, ਨੀਲਾ ਕਿਉਂ ਪੈ ਰਿਹਾ?
ਦੱਸਿਆ ਨਹੀਂ ਉਹਨਾਂ ਨੇ ਕੁਝ।
ਤੇ ਦੱਸਣ ਨਾ ਦੱਸਣ ਦੇ ਮਾਰੇ ਭੱਜ ਗਏ ਉੱਥੋਂ।
ਹਾਂ, ਦੂਸਰੇ ਭਾਈ ਹੁਣੀ ਸੀ, ਮੈਂ ਐਕਚੁਅਲੀ ਰਿਸ਼ਤੇਦਾਰ ਆ ਰਹੇ ਸੀ ਨਾ, ਮੈਂ ਥੱਲੇ ਨੀਚੇ ਖੜ ਗਿਆ ਸੀ।
ਅੱਛਾ।
ਦੂਸਰੇ ਭਾਈ ਜਿਹੜੇ ਭਾਈ ਦੇ ਨਾਲ ਹੁੰਦੇ ਸੀ ਨਾ, ਜਿਹੜੇ ਐਕਸਰਸਾਈਜ਼ ਕਰਾਉਂਦੇ ਸੀ ਭਾਈ ਨੂੰ, ਉਹ ਭਾਈ ਨੂੰ ਪਤਾ ਵੀ ਕੀ ਚੱਕਰ ਪਿਆ ਸੀ, ਜਾਂ ਉਹਨਾਂ ਦੇ ਬਾਪੂ ਜੀ ਉੱਥੇ ਸੀ।
ਹਾਂ ਹਾਂ ਹਾਂ। ਹਾਂ। ਜਦੋਂ ਗੱਡੀ 'ਚ ਵਾਪਸ ਆ ਰਹੇ ਤੁਸੀਂ ਜਲੰਧਰ ਨੂੰ ਵਾਪਸ ਆਏ ਹੋ, ਉਦੋਂ ਕੋਈ ਗੱਲਬਾਤ ਹੋਈ ਹੋਵੇ ਵੀ ਕੀ?
ਨਹੀਂ ਨਹੀਂ ਭਾਈ, ਕੋਈ ਨਹੀਂ ਭਾਈ, ਇਹ ਕੋਈ ਤਾਂ ਦੇ ਦਿਲ 'ਚ ਹੈ ਹੀ ਨਹੀਂ ਸੀ ਗੱਲ ਉਹਨਾਂ ਦੇ, ਕੋਈ ਹਾਰਟ ਦੀ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ।
ਕੋਈ ਗੱਲਬਾਤ ਨਹੀਂ? ਕਦੀ ਹਸਪੀਟਲ ਪਹਿਲਾਂ ਕਦੀ ਇਲਾਜ ਕਰਵਾਇਆ ਹੋਵੇ?
ਨਹੀਂ ਜੀ, ਬਸ ਬਾਂਹ ਦਾ ਹੀ।
ਕਿਉਂਕਿ ਸਾਲ ਡੇਢ ਸਾਲ ਤੋਂ ਤੁਸੀਂ ਨਾਲ ਸੀਗੇ, ਕਦੀ ਗੱਲ ਤੁਹਾਡੇ ਨਾਲ ਕੀਤੀ ਹੋਵੇ?
ਹਾਂਜੀ ਹਾਂਜੀ।
ਕਿਉਂਕਿ ਭਰਾਵਾਂ ਵਾਂਗੂ ਤੁਹਾਨੂੰ ਤੇ ਇਹ ਕਰਦੇ ਸੀਗੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਇੱਦਾਂ ਦੀ ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ ਭਾਈ ਨੂੰ, ਇਕੱਲੀ ਬਾਂਹ ਬਸ ਬਾਂਹ ਦੇ ਕਰਾਉਂਦੇ ਸੀ ਜਦੋਂ ਕਰਾਉਂਦੇ ਸੀ, ਹੋਰ ਕੁਛ ਨਹੀਂ ਸੀ, ਹੋਰ ਕੋਈ ਪ੍ਰੋਬਲਮ ਨਹੀਂ ਭਾਈ ਨੂੰ।
ਕਦੀ ਡਾਕਟਰ ਕੋਲ ਗਏ ਹੋਣ ਕੋਈ? ਅੱਛਾ, ਮਸਲ ਟੁੱਟ ਜਾਂਦਾ ਸੀਗਾ, ਮਸਲ ਟੁੱਟ ਜਾਂਦਾ ਸੀ, ਉਹਦੀ ਰਿਪੇਅਰ ਕਰਵਾਉਂਦੇ ਸੀ।
ਮਸਲ ਹੀ ਬਸ, ਮਸਲ ਦਾ ਹਾਂ, ਉਹਦੇ ਉਹਦੇ ਉਹਦਾ ਆਪਰੇਸ਼ਨ ਸੀ ਕੱਲ੍ਹ।
ਅੱਛਾ।
ਉਹਨੇ ਪਤਾ ਨਹੀਂ ਸੀ ਵੀ ਆਹ ਖਬਰ ਆਇਆ ਮਿਲ ਜਾਣੀ, ਪਤਾ ਨਹੀਂ ਸੀ।
ਕਿੰਨੇ ਵਜੇ ਤੁਹਾਨੂੰ ਇੱਕ, ਅਹ, ਇਤਲਾਹ ਮਿਲੀ ਕਿ ਅ, ਭਾਜੀ ਹੁਣੀ ਹੈ ਨਹੀਂ?
ਇਹ ਭਾਜੀ ਪੰਜ ਕੁ ਵਜੇ ਤੱਕ ਮੇਰੇ ਖਿਆਲ, ਪੰਜ ਵਜੇ, ਹਾਂਜੀ।
ਪੰਜ ਵਜੇ ਸ਼ਾਮੀ। ਅੱਧੇ ਘੰਟੇ ਦਾ ਆਪਰੇਸ਼ਨ ਦੱਸਿਆ ਸੀ ਤੇ ਇੰਨਾ ਸਮਾਂ ਲਾਤਾ।
ਛੇ ਘੰਟੇ ਲਾ ਕੇ ਆਪਰੇਸ਼ਨ ਕਹਿੰਦੇ ਕੀਤਾ, ਤੋਂ ਬਾਅਦ ਅਟੈਕ ਆ ਗਿਆ ਤੇ ਉਹਨਾਂ ਅਟੈਕ ਦਾ ਕਿਹਾ ਵੀ ਬੇਟਾ ਹਾਰਟ ਅਟੈਕ ਆ ਗਿਆ।
ਹੂੰ।